ਸਿਵਿਆਂ ਵਿੱਚ ਹੋਇਆ ਅਨੋਖਾ ਕੰਮ, ਇੱਕ ਪਾਸੇ ਬਲ ਰਹੇ ਸੀ ਸਿਵੇ, ਦੂਜੇ ਪਾਸੇ ਲੱਗੀਆਂ ਹੋਈਆਂ ਸੀ ਆਰਕੈਸਟਰਾਂ। ਅਕਸਰ ਹੀ ਸਿਵਿਆਂ ਵਿੱਚ ਮਰੇ ਹੋਏ ਲੋਕਾਂ ਦਾ ਅੰਤਿਮ ਸੰਸਕਾਰ ਕੀਤਾ ਜਾਂਦਾ ਹੈ, ਪਰ ਹੁਣ ਇੱਕ ਵੱਖਰੀ ਹੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਪਾਸੇ ਲੋਕ ਆਪਣੇ ਮਰੇ ਹੋਏ ਰਿਸ਼ਤੇਦਾਰਾਂ ਦਾ ਅੰਤਿਮ ਸੰਸਕਾਰ ਕਰ ਰਹੇ ਨੇ ਤੇ ਬੈਠੇ ਰੋ ਰਹੇ ਨੇ ਅਤੇ ਦੂਜੇ ਪਾਸੇ ਸਿਵਿਆਂ ਦੇ ਵਿੱਚ ਹੀ ਬਲ ਰਹੇ ਸਿਵਿਆਂ ਦੇ ਸਾਹਮਣੇ ਆਰਕੈਸਟਰਾਂ ਲੱਗੀਆਂ ਹੋਈਆਂ ਨੇ ਅਤੇ ਲੋਕ ਬੈਠੇ ਦੇਖ ਰਹੇ ਨੇ। ਦਰਅਸਲ ਇਹ ਆਰਕੈਸਟਰਾਂ ਬਾਬਾ ਸ਼ਮਸ਼ਾਨ ਨਾਥ ਮੰਦਰ ਸੇਵਾ ਸਮਿਤੀ ਨੇ ਲਗਵਾਈਆਂ ਹੋਈਆਂ ਸੀ, ਜਿਨ੍ਹਾਂ ਨੇ ਕਿ ਸਾਲਾਨਾ ਪ੍ਰੋਗਰਾਮ ਕਰਵਾਇਆ ਸੀ। ਪਰ ਸੋਚਣ ਵਾਲੀ ਗੱਲ ਤਾਂ ਇਹ ਹੈ ਕਿ ਆਰਕੈਸਟਰਾਂ ਦੀ ਥਾਂ ਤੇ ਕੋਈ ਧਾਰਮਿਕ ਪ੍ਰੋਗਰਾਮ ਕਿਉਂ ਨਹੀਂ ਕਰਵਾਇਆ ਗਿਆ ਅਤੇ ਜੇ ਆਰਕੈਸਟਰਾਂ ਹੀ ਲਗਵਾਉਣੀਆਂ ਸੀ ਤਾਂ ਸਿਵਿਆਂ ਦੇ ਵਿੱਚ ਹੀ ਕਿਉਂ ਲਗਵਾਈਆਂ ਗਈਆਂ, ਜਿੱਥੇ ਕਿ ਨਾਲ ਸਿਵੇ ਵੀ ਬਲ ਰਹੇ ਸੀ। ਸੋ ਹਰ ਕਿਸੇ ਦੇ ਵੱਖੋ ਵੱਖਰੇ ਅਤੇ ਆਪੋ ਆਪਣੇ ਵਿਚਾਰ ਹੁੰਦੇ ਨੇ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰੋ।